ਅੰਧੇਰਾ ਹੀ ਅੰਧੇਰਾ। ਮਨ ਰੇ ਸੰਸਾਰ ਅੰਧ ਗਹੇਰਾ। ਤੋ ਫਿਰ ਕੀ ਕਰੀਏ? ਅੰਧਿਆਰੇ ਦੀਪਕ ਚਾਹੀਏ, ਦੀਵਾ ਚਾਹੀਦਾ। ਅੰਧਿਆਰੇ ਦੀਪਕ ਚਾਹੀਏ, ਇੱਕ ਬਸਤ ਅਗੋਚਰ ਲਈਏ। ਦੀਵੇ ਨਾਲ ਕਿਸ ਤਰ੍ਹਾਂ ਹੋਵੇਗਾ, ਕੀ ਹੋਵੇਗਾ? ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਇਧਰ ਦੀਵਾ ਬਾਲਿਆ, ਅੰਧੇਰਾ ਜਲਿਆ ਚਲਾ ਗਿਆ। ਇਧਰ ਨਾਮ ਦਾ ਦੀਪਕ ਜਲਾਇਆ, ਪਾਪ ਚਲੇ ਗਏ, ਸੰਤਾਪ ਚਲੇ ਗਏ। ਇਧਰ ਧਰਮ ਗ੍ਰੰਥਾਂ ਦਾ ਪਾਠ ਕੀਤਾ, ਉਹਦੀ ਬਾਣੀ ਨੇ ਅੰਧੇਰਾ ਪਾਪਾਂ ਦਾ ਦੂਰ ਕਰ ਦਿੱਤਾ, ਦੁੱਖਾਂ ਦਾ ਦੂਰ ਕਰ ਦਿੱਤਾ। ਵੇਦ ਪਾਠ ਮਤ ਪਾਪਾਂ ਖਾਏ, ਅੰਧਿਆਰੇ ਦੀਪਕ ਚਾਹੀਏ। ਮਨੁੱਖ ਨੇ ਠੀਕ ਹੈ ਸਭ ਤੋਂ ਵੱਡਾ ਤਿਉਹਾਰ ਮੰਨ ਲਿਆ ਦੀਵਾਲੀ, ਦੀਵਾਲੀ, ਪਰ ਬਾਹਰ ਹੀ ਦੀਵੇ ਜਲਾਏ ਨੇ, ਅੰਦਰ ਦੀਪਕ ਨਹੀਂ ਜਲਾਇਆ। ਬਾਹਰ ਚਾਨਣਾ ਕੀਤਾ ਹੈ। ਘਰ ਦੇ ਵਿੱਚ ਖੁਸ਼ੀ ਹੋਵੇ, ਮਨੁੱਖ ਚਾਨਣੇ ਨਾਲ ਪ੍ਰਗਟ ਕਰਦਾ ਹੈ, ਬੱਤੀਆਂ ਜਲਾਉਂਦਾ ਹੈ ਬਹੁਤ ਸਾਰੀਆਂ। ਘਰ ਦੇ ਸ਼ਾਦੀ ਹੈ, ਕੋਈ ਖੁਸ਼ੀ ਹੈ, ਕੋਈ ਖੁਸ਼ੀ ਦਾ ਸਮਾਗਮ ਹੈ, ਫਿਰ ਘਰ ਦੇ ਬੇਸ਼ੁਮਾਰ ਬੱਤੀਆਂ ਜਲਾਉਂਦਾ ਹੈ, ਬੜਾ ਚਾਨਣਾ ਕਰਦਾ ਹੈ। ਸਜਾਵਟ ਚਾਨਣੇ ਨਾਲ ਆਉਂਦੀ ਹੈ, ਅੰਧੇਰੇ ਨਾਲ ਨਹੀਂ ਆਉਂਦੀ। ਜੀਵਨ ਮਹਾਨ ਬਣਦਾ ਹੈ ਗਿਆਨ ਨਾਲ, ਅਗਿਆਨ ਨਾਲ ਨਹੀਂ। ਘਰ ਦੀ ਸਜਾਵਟ ਆਉਂਦੀ ਹੈ ਚਾਨਣੇ ਨਾਲ, ਬੱਤੀਆਂ ਨਾਲ। ਅੰਧੇਰੇ ਨਾਲ ਘਰ ਦੀ ਸਜਾਵਟ ਕੀ ਹੋਵੇਗੀ? ਅੰਧੇਰੇ ਤੇ ਘਰ ਦਿਖਾਈ ਨਹੀਂ ਦਿੰਦਾ, ਗੱਲ ਖਤਮ। ਅਗਿਆਨ ਦੇ ਤੇ ਮਨੁੱਖਤਾ ਦਿਖਾਈ ਨਹੀਂ ਦਿੰਦੀ, ਮਨੁੱਖ ਦਿਖਾਈ ਨਹੀਂ ਦਿੰਦਾ, ਇਨਸਾਨ ਹੈ ਐਸਾ ਦਿਖਾਈ ਵੀ ਨਹੀਂ ਦਿੰਦਾ। ਜਾਂ ਇੰਜ ਕਹਿ ਲਈਏ, ਅੰਧੇਰੇ ਦੇ ਉੱਤੇ ਮਨੁੱਖ ਹੈਵਾਨ ਹੁੰਦਾ ਹੈ, ਇਨਸਾਨ ਨਹੀਂ ਹੁੰਦਾ। ਅੰਧੇਰੇ ਦੇ ਉੱਤੇ ਮਨੁੱਖ ਪਸ਼ੂ ਹੁੰਦਾ ਹੈ। ਮਾਨਸਿਕ ਅੰਧੇਰੇ ਦੇ ਵਿੱਚ ਮਨੁੱਖ ਪਸ਼ੂ ਹੁੰਦਾ ਹੈ, ਕਿਉਂਕਿ ਪਸ਼ੂ ਸਾਰੇ ਹੀ ਅੰਧੇਰੇ ਦੇ ਵਿੱਚ ਨੇ। ਮਾਨਸਿਕ ਤਲ ਤੇ ਕਈ ਜਨਮਾਂ ਤੋਂ ਅੰਧੇਰਾ ਹੈ, ਇਸ ਜਨਮ ਦੀ ਗੱਲ ਵੀ ਨਹੀਂ। ਇਹ ਜੀਵਨ ਨੂੰ ਗੁਰਬਾਣੀ ਰਾਤ ਨਾਲ ਤਸ਼ਬੀਹ ਦਿੰਦੀ ਹੈ। ਸਗਲੀ ਰੈਨ ਅੰਧਾਰੀ ਗੁਜ਼ਰੀ, ਸੇਵ ਸਤਗੁਰ ਚਾਨਣ ਹੋਏ। ਜ਼ਿੰਦਗੀ ਦੀ ਸਾਰੀ ਰਾਤ ਅੰਧੇਰੇ 'ਚ ਹੀ ਲੰਘ ਗਈ, ਅੰਧੇਰੇ 'ਚ। ਤਾਂ ਮੈਂ ਫਿਰ ਅਰਜ਼ ਕਰਾਂ, ਅੰਧੇਰੇ ਠੋਕਰਾਂ ਨੇ, ਦੁੱਖ ਹੈ, ਦੁੱਖ ਹੈ, ਫਿਰ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ।
ਨਿਵਰਤੀ ਦਾ ਸਾਧਨ ਵੀ ਹੈ ਕਿ ਗੁਰੂ ਦੀ ਬਾਣੀ, ਸਤਿਗੁਰ ਦੇ ਬਚਨ ਨਿਵਰਤੀ ਦਾ ਸਾਧਨ ਵੀ ਹੈ। ਤਾਂ ਫਿਰ ਕਹਿਣਾ ਪਏਗਾ, ਸੁਖ ਹੈ, ਸੁਖ ਹੈ, ਸੁਖ ਹੈ। ਹੁਣ ਜਿੱਥੇ ਸਤਿਗੁਰ ਕਹਿ ਦਿੰਦੇ ਨੇ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਨੇ, ਸਾਰੇ ਹੀ ਰੋਗੀ ਨੇ, ਫਿਰ ਉਹੀ ਜੋਤ ਪੰਜਵੇਂ ਘਰ ਦੇ ਚ ਕਹਿੰਦੀ ਹੈ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਕੋਈ ਦੁੱਖ ਨਹੀਂ ਹੈ ਹੀ ਨਹੀਂ, ਸਭ ਸੁੱਖ ਹੀ ਸੁੱਖ ਹੈ, ਸੁੱਖ ਹੀ ਸੁੱਖ ਹੈ, ਕੋਈ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ, ਜਿੱਤ ਹੀ ਜਿੱਤ ਹੈ। ਦੁੱਖ ਨਾਹੀ। ਆਮ ਸੱਜਣਾ ਨੂੰ ਲੱਗੇਗਾ ਤੇ ਦੋਵੇਂ ਵਿਰੋਧੀ ਬਚਨ ਨੇ। ਪਹਿਲੀ ਜੋਤ ਕੁਝ ਹੋਰ ਕਹਿ ਰਹੀ ਹੈ ਪਹਿਲੇ ਘਰ ਦੇ ਚ, ਪੰਜਵੇਂ ਘਰ ਦੇ ਚ ਉਹੀ ਜੋਤ ਕੁਝ ਹੋਰ ਕਹਿ ਰਹੀ ਹੈ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ ਤੇ ਸਾਰੇ ਰੋਗੀ ਵੀ ਨੇ। ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਹੀ ਰੋਗੀ ਨੇ, ਸਾਰੇ ਹੀ ਦੁਖੀ ਨੇ। ਫਿਰ ਉਹੀ ਜੋਤ ਪੰਜਵੇਂ ਘਰ ਦੇ ਚ ਕਹਿ ਰਹੀ ਹੈ, ਦੁੱਖ ਨਾਹੀ, ਹੈ ਹੀ ਨਹੀਂ। ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਇਹ ਮੇਰੇ ਨਾਲ ਬੁਰਾ ਹੋ ਗਿਆ, ਉਹ ਮੇਰੇ ਨਾਲ ਬੁਰਾ ਹੋ ਗਿਆ, ਉਹ ਮੇਰੇ ਨਾਲ ਠੀਕ ਨਹੀਂ ਹੋਇਆ, ਉਹ ਕੰਮ ਮੇਰੇ ਨਾਲ ਠੀਕ ਨਹੀਂ ਹੋਇਆ, ਇਹ ਬੁਰਾ ਹੋ ਗਿਆ, ਉਹ ਬੁਰਾ ਹੋ ਗਿਆ। ਕੁਝ ਵੀ ਬੁਰਾ ਨਹੀਂ, ਜੋ ਕੁਝ ਵੀ ਹੋਇਆ ਠੀਕ ਹੋਇਆ, ਠੀਕ ਹੋਇਆ। ਜੋ ਵੀ ਮੇਰੇ ਨਾਲ ਹੋਇਆ ਠੀਕ ਹੋਇਆ ਔਰ ਇਹੀ ਹੋਣਾ ਚਾਹੀਦਾ ਸੀ। ਬੜੀ ਵੱਡੀ ਗੱਲ, ਬੜੀ ਵੱਡੀ ਗੱਲ। ਅਸੀਂ ਤੇ ਕਵਾਂਗੇ ਇਹ ਸਾਡੇ ਨਾਲ ਠੀਕ ਹੋਇਆ, ਇਹ ਸਾਡੇ ਨਾਲ ਗਲਤ ਹੋਇਆ, ਇਹ ਠੀਕ ਹੈ ਤੇ ਇਹ ਗਲਤ ਹੈ। ਸਾਰੀ ਜ਼ਿੰਦਗੀ ਅਸੀਂ ਇਹੀ ਤੇ ਨਿਰਣਾ ਕਰਦੇ ਰਹਿੰਦੇ ਹਾਂ। ਪਰ ਮਹਾਰਾਜ ਕਹਿ ਰਹੇ ਨੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਉਸ ਇੱਕ ਦੀ ਨੀਅਤ ਕੰਮ ਪਈ ਕਰਦੀ ਹੈ।